ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਗ, ਇੱਕ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਗੱਭਣ ਤਿਆਰ ਆ, ਬਸ ਪੰਜ ਸੱਤ ਦਿਨ ਲੈਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਆ ਤੇ ਗੱਭਣ ਜਾਂ ਸੂਇਆ ਸਵਾਇਆ ਪਸ ਤਾਂ ਪਸ਼ੂ ਆਪਦਾ ਤਸੱਲੀ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮਾਣੂਕੇ ਗਿੱਲ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਅੱਠ ਸੌ ਅੱਸੀ ਚੁਰੰਜਾ ਦੋ ਸੌ ਤਿੰਨ।
ਠੀਕ ਆ ਵੀਰੇ, ਅੱਜ ਤਿੰਨ ਨਗ ਆ ਜੀ।
ਹਾਂਜੀ ਹਾਂਜੀ। ਆਪ
ਜਰਸੀ ਤੋਂ ਸ਼ੁਰੂ ਕਰਦੇ ਆ ਵੀਰੇ, ਸੂਆ ਕਿੰਨਵਾਂ ਸੂਈ ਕਦੋਂ?
ਇਹ ਦੂਜਾ ਸੂਆ ਸੂਈ ਆ ਜੀ ਹੁਣੇ।
ਬਸ ਹੁਣੇ, ਹਜੇ ਤਾਂ ਬੱਚਾ ਵੀ ਨਹੀਂ ਉੱਠਣ ਲੱਗਿਆ, ਨੌ ਵੀ ਕੱਚੇ ਪਏ ਆ, ਪੰਜ ਸੱਤ ਮਿੰਟ ਹੀ ਹੋਏ ਆ ਜੀ।
ਹਾਂ, ਪੰਜ ਮਿੰਟ ਮਸਾਂ ਹੀ ਹੋਏ ਆ ਜੀ। ਹਾਂ, ਪੰਜ ਸੱਤ ਮਿੰਟ ਹੀ ਹੋਏ ਜੀ।
ਠੀਕ ਆ ਵੀਰੇ, ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ ਜੀ, ਕੁਛ ਕਰੀ।
ਫੁੱਲ ਆ ਜੀ, ਹਜੇ ਕੋਈ ਬੋਲਾ ਨਹੀਂ ਕੱਢਿਆ ਜੀ।
ਹਾਂਜੀ ਹਾਂਜੀ। ਹਾਂ, ਨਾ ਨਾ, ਕੁਛ ਨਹੀਂ ਕੱਢਿਆ ਜੀ, ਆਪਾਂ ਨਹੀਂ ਕਹਿਣਾ ਦੋ ਕਿੱਲੋ ਕੱਢਿਆ, ਤਿੰਨ ਕਿੱਲੋ, ਕੁਛ ਵੀ ਨਹੀਂ ਕੱਢਿਆ ਬਾਈ ਆਪਣੇ।
ਆਪਾਂ ਐਵੇਂ ਕਹੀ ਜਾਗੇ ਹਨਾ ਬਈ ਚਾਰ ਕੱਢਿਆ, ਉਹਦਾ ਫਾਇਦਾ ਨਹੀਂ ਜੀ ਕੋਈ।
ਬਾਕੀ ਘਰ ਦੀਆਂ ਹੀ ਵਹਿੜਾਂ ਬਾਈ, ਤਸੱਲੀ ਆ ਪੂਰੀ।
ਠੀਕ ਆ, ਠੀਕ ਆ। ਜਦੋਂ ਜਦੋਂ ਜੇਰ ਪੈ ਜੂਗੀ ਉਦੋਂ ਵੀਡੀਓ ਪ੍ਰੋਪਰ ਬਣਾ ਲਾਂਗੇ।
ਹਾਂਜੀ ਹਾਂਜੀ, ਅਗਲੇ ਨੂੰ ਵੀਡੀਓ ਭੇਜ ਦਾਂਗੇ।
ਕਿੰਨਾ ਪਿਆ ਜੂ ਕਰਮ ਵਾਲੀ ਦੁੱਧ?
ਦੁੱਧ ਯਾਰ ਬਾਈ ਲੇਵੇ ਹਿਸਾਬ ਨਾਲ ਅੱਗੇ ਸਤਾਰਾਂ ਅਠਾਰਾਂ ਕਿੱਲੋ ਚੋਇਆ ਪਹਿਲਾਂ ਥੱਲਿਓਂ, ਵੀਹ ਦੀ ਉਮੀਦ ਆ ਬਾਈ ਖੁੱਲ੍ਹੇ।
ਠੀਕ ਆ, ਹੱਕ ਆ ਦੇਣ ਦਾ।
ਹਾਂ ਹਾਂ, ਚੰਗੀ।
ਚੰਗੀ ਆ ਜਰਸੀ, ਕੋਈ ਛੋਟੀ ਜੀ ਮੰਨ ਕੇ ਨਾ ਆਵੇ, ਤੋੜ ਕੇ ਦਿਖਾ ਦਿਓ। ਸੋਹਣਾ ਬਾਡੀ ਸਟਰਕਚਰ ਹੈ। ਇੱਕ ਵੀਰੇ ਬੇਨਤੀ ਆ ਹੋਰ ਬਈ, ਜਿਹੜਾ ਪਸ਼ੂ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ। ਹੁਣ ਬਾਈ ਦੀ ਜਿਹੜੀ ਹਾਈਟ ਆ ਛੇ ਫੁੱਟ ਦੇ ਆਸ-ਪਾਸ, ਪੌਣੇ ਛੇ ਫੁੱਟ ਆ ਜੀ, ਉਹ ਹਿਸਾਬ ਨਾਲ ਤੁਸੀਂ ਵਹਿੜੀ ਦਾ ਅੰਦਾਜ਼ਾ ਲਾ ਸਕਦੇ ਆ। ਬੱਚੇ ਦਾ ਕਰਦੀ ਆ ਥੋੜੀ ਜਿਹੀ ਤਾਜ਼ਾ ਸੂਈ ਕਰਕੇ ਜੀ।
ਹਾਂ ਹਾਂਜੀ।
ਪੰਜ ਸੱਤ ਮਿੰਟ ਹੀ ਹੋਏ ਆ, ਬੱਚਾ ਵੀ ਹਜੇ ਗਿੱਲਾ ਹੀ ਪਿਆ, ਤੁਸੀਂ ਦੇਖ ਹੀ ਸਕਦੇ ਹੋ।
ਨਾ, ਇਹ ਨਹੀਂ ਕੋਈ ਵਾਸਤਾ ਲੈ ਬਾਈ। ਲੈ,
ਤੇ ਅਡਰ ਕੁਆਲਿਟੀ ਬੜੀ ਸ਼ਾਨਦਾਰ ਆ ਜੀ।
ਠੰਡੀ ਸੀਲ ਵੀ ਬਥੇਰੀ, ਨਿਆਣਾ ਪਾ ਚਾ ਨਾਲ।
ਥਣ ਕੱਲਾ ਕੱਲਾ ਨਿਖੜਵਾ ਮੋਟਾ ਮੱਝਾਂ ਵਰਗਾ ਥਣ ਲੱਗਿਆ ਤੇ ਅਡਰ ਤੁਸੀਂ ਦੇਖ ਸਕਦੇ ਹੋ, ਕੋਈ ਧਾਰ ਨਹੀਂ ਮਾਰੀ, ਐਵੇਂ ਕਹਿ ਦਈਏ ਬਈ ਦੋ ਕਿਲੋ ਕੱਢ ਲਿਆ, ਚਾਰ ਕੱਢ ਲਿਆ। ਗੱਬਣ ਤੇ ਫੋਨ ਲਾਇਆ ਸੀ ਬਾਈ ਨੇ ਵੀਡੀਓ ਬਣਾਉਣ ਨੂੰ, ਪਰ ਮੇਰੇ ਆਉਣ ਤੋਂ ਪਹਿਲਾਂ ਸੂ ਪਈ ਜਾਣੀ, ਮੈਂ ਆ ਗਿਆ ਤੇ ਉਦੋਂ ਸੂ ਕੇ ਹਟੀ ਸੀਗੀ ਜੀ। ਚਮਕ ਦਮਕ ਵਾਲੀ ਆ, ਫੁੱਲ ਸੰਭੀ ਪਲੀ ਆ, ਬੱਚਾ ਵੀ ਵੱਛੀ ਆ ਹਨਾ ਬਾਈ, ਮਗਰ ਵੱਛੀ ਮਿਲ ਜਾਣੀ ਆ।
ਵੱਛੀ ਵੱਛੀ ਬਾਈ। ਹਾਂ, ਆਪਣੀ ਘਰ ਦੇ ਕੋਈ ਵਹਿੜ ਆ ਬਾਈ, ਸ਼ੌਂਕ ਨਾਲ ਪਾਲੀ ਵੀ ਆ, ਮਜਬੂਰੀ ਬਣ ਗਈ ਯਾਰ।
ਠੀਕ ਆ, ਹਾਂ ਘਰ ਦੀ ਵਹਿੜ ਆ ਬਾਈ ਕਹਿੰਦਾ, ਆਪਣੀ ਸ਼ੌਂਕ ਨਾਲ ਸਾਂਭੀ ਵੀ ਹੈ ਜੀ। ਬੱਚਾ ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹ ਤਾਂ ਬਾਈ ਯਾਰ ਆਪਾਂ ਤਾਂ ਕਹਿਣਾ ਨਹੀਂ ਸੱਤਰ ਪਝੱਤਰ ਯਾਰ, ਪੈਂਹਠ ਚੋਂ ਮਾਣ ਹੀ ਕਰਾਂਗੇ ਬਾਈ, ਜਾਇਜ਼ ਹੀ ਮੰਗਣੇ।
ਮਾਂ ਨਹੀਂ ਜਾਇਜ਼ ਬਾਈ, ਜ ਬਿਲਕੁਲ ਜਾਇਜ਼ ਡਿਮਾਂਡ ਆ ਜੀ।
ਹਾਂ, ਕੋਈ ਆਪਾਂ ਸੱਤਰ ਨਹੀਂ ਕਹਿਣਾ, ਪਝੱਤਰ ਨਹੀਂ, ਵੀਹ ਕਿੱਲੋ ਬਾਈ ਦੁੱਧ ਖੁੱਲਾ ਦੇਊ ਵਹਿੜ।
ਹਾਂ ਉਹਦਾ ਫਾਇਦਾ ਨਹੀਂ ਬਈ ਐਵੇਂ ਆਪਾਂ ਮੰਗੀ ਜਾਗੇ ਹਨਾ, ਹੱਕ ਆ ਦੇਣ ਦਾ। ਜਿਹੜੇ ਹਿਸਾਬ ਨਾਲ ਭਾਂਡਾ ਲੱਗਿਆ, ਹਜੇ ਤਾਂ ਜਦੋਂ ਜੇਰ ਜੂਰ ਪੈ ਗਈ ਨਾ ਤੇ ਉਦੋਂ ਹਵਾਨੇ ਦਾ ਜੋਸ਼ ਵੇਖਣ ਵਾਲਾ ਹੋਊਗਾ, ਕਿਉਂਕਿ ਹਜੇ ਤਾਂ ਸੂ ਕੇ ਹੀ ਹਟੀ ਹੈ ਜੀ, ਬੱਚਾ ਗਿੱਲਾ ਪਿਆ।
ਹਾਂ,
ਪੈਂਹਠ ਹਜ਼ਾਰ ਮੇਰੇ ਹਿਸਾਬ ਨਾਲ ਜਾਇਜ਼ ਡਿਮਾਂਡ ਆ, ਬਾਕੀ ਤੁਸੀਂ ਅੰਦਾਜ਼ਾ ਆਪ ਲਾ ਲਿਓ ਵੀਰੇ। ਨਿੱਗਰ ਆ, ਵਜਨ ਵਾਲੀ ਆ ਜੀ, ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਅਮਰੀਕਨ ਗਾਈਆਂ ਵਰਗਾ ਹਵਾਨਾ ਤਿਆਰ ਕਰੀ ਫਿਰਦੀ ਆ। ਤੇ ਦੋ ਨੰਬਰ ਵੀਰੇ ਬੈਡ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਦੂਜਾ ਤੇ ਸੱਤਵਾਂ ਮਹੀਨਾ ਨੂੰ ਲੱਗ ਗਿਆ ਪੰਦਰਾਂ ਤਰੀਕ ਤੋਂ।
ਸਟਾਰਟ ਹੋ ਗਿਆ।
ਹਾਂ, ਸਟਾਰਟ ਹੋ ਗਿਆ ਨੂੰ।
ਠੀਕ ਹੈ ਜੀ। ਤੇ ਦੁੱਧ ਵੀਰੇ ਦਾ?
ਦੁੱਧ ਬਾਈ ਡਰਾਈ ਇਹਨੂੰ ਸੂਈ ਨੂੰ ਹੋ ਗਿਆ ਸਾਲ, ਅਪ੍ਰੈਲ ਚ ਸੂਈ ਸੀ ਪਿਛਲੇ ਸਾਲ।
ਅੱਛਾ, ਲੰਮਾ ਸਮਾਂ ਹੋ ਗਿਆ।
ਹਾਂ, ਤੇ ਉਦੋਂ ਆ ਗਈ ਬਾਈ ਮੂਹਰੇ ਗਰਮੀ, ਤੇ ਮੈਂ ਉਦੋਂ ਕਰਾਈ ਨਹੀਂ ਗੱਭਣ, ਮੈਂ ਸਿਆਲਾਂ ਚ ਲਿਆਵਾਂ।
ਠੀਕ ਆ,
ਪਹਿਲੇ ਸੂਏ ਵੀਹ ਕਿਲੋ ਦੁੱਧ ਚ ਆਪਣੇ ਕੋਲੇ ਵੀਡੀਓ ਵੀ ਹੈ ਪਹਿਲੇ ਸੂਏ ਤਿਆਰ ਦੀ।
ਠੀਕ ਆ। ਹੁਣ ਜਾਣੀ ਸੱਤਵਾਂ ਮਹੀਨਾ ਲੱਗਿਆ ਵਾ।
ਹਾਂ, ਸਟਾਰਟ ਹੋ ਗਿਆ ਬਾਈ ਨੂੰ। ਹਾਂ ਹਾਂ, ਥਣਾ ਦੀ ਬਾਈ ਇੱਕ ਥਣ ਤੋਂ ਤਿਲ ਆ ਜਮਾਂਦਰੀ ਹੈ।
ਥਣਾ ਦੀ ਗਾਰੰਟੀ ਆ ਜੀ? ਖਤਮ ਹੀ ਆ ਥਣ ਜੀ? ਖਤਮ ਹੀ ਆ ਥਣ ਉਹ ਜਮਾ ਜਮਾਂਦਰੂ ਤੈਲਾ।
ਹਾਂ ਬਾਈ, ਤਿਲ ਹੀ ਆ ਜਮਾਂਦਰੀ। ਹਾਂ, ਜਮਾਂਦਰੀ ਤਿੰਨ ਤਿੰਨਾਂ ਤੇ ਥਣਾਂ ਚ ਓਕੇ ਆ।
ਠੀਕ ਆ,
ਵੀਹ ਕਿਲੋ ਦੁੱਧ ਦਿੱਤਾ, ਆਪਣੇ ਕੋਲ ਵੀਡੀਓ ਵੀ ਆ ਤਿਆਰ ਦੀ।
ਠੀਕ ਆ। ਤੋਰ ਕੇ ਦਿਖਾ ਦਿਓ ਜੀ। ਸੱਤਵਾਂ ਮਹੀਨਾ ਬਾਈ ਦੱਸਦਾ ਕਿ ਲੱਗਿਆ ਹੋਇਆ ਜੀ।
ਇਹ ਠੰਡ ਚ ਲਿਆਉਣ ਮਾਰੇ ਨੇ ਬਾਈ ਮੈਂ ਲੇਟ ਕਰਾਈ ਗੱਭਣ।
ਠੀਕ ਆ। ਦੁੱਧ
ਇੱਕ ਸਾਲ ਤੇ ਦੋ ਮਹੀਨੇ ਹੋ ਗਏ ਬਾਈ ਸੂਈ ਨੂੰ। ਸਾਰੀ ਡਿਟੇਲ ਗੱਭਣ ਸੂੰਦੀ ਵੀ ਆਪਣੇ ਕੋਲ ਸਾਰਾ ਕੁਝ ਹੈਗਾ।
ਫੁੱਲ ਡਿਟੇਲ ਮਿਲੂਗੀ, ਜਾਨੀ ਕਹਿਣ ਦੀ ਗੱਲ ਨਹੀਂ।
ਹਾਂ
ਤੇ ਸੀਮਨ ਰਿਕਾਰਡ ਹੈਗਾ ਜੀ ਇਹਦਾ ਕੋਈ?
ਨਹੀਂ ਬਾਈ, ਸੀਮਨ ਰਿਕਾਰਡ ਹੈ ਨਹੀਂ ਕੋਈ ਯਾਰ।
ਠੀਕ ਆ। ਇੱਕ ਥਣੋਂ ਵੀਰੇ ਜਮਾਂਦਰੂ ਤਿਲ ਆ, ਪਹਿਲਾਂ ਦੱਸ ਦਿੰਨੇ ਆ ਤੁਹਾਨੂੰ।
ਤੇ ਵੀਹ ਕਿਲੋ ਦੁੱਧ ਦਿੱਤਾ ਬਾਈ ਖੁੱਲੇ ਜਣੇ।
ਵੀਹ ਕਿਲੋ ਦੁੱਧ ਇਹਦਾ ਦਿੱਤਾ ਹੋਇਆ ਜੀ। ਹੁਣ ਲੰਮੇ ਸਮੇਂ ਬਾਅਦ ਬਾਈ ਦੱਸਦਾ ਕਿ ਆਪਾਂ ਗੱਭਣ ਕਰਾਈ ਆ ਜੀ।
ਹੁਣ ਡਰਾਈ ਵਾਲੇ ਪਾਸੇ ਕੀਤੀ ਬਾਈ ਮੈਂ, ਗਰਮੀ ਚ ਅੱਗੇ ਆਈ ਸੀ ਯਾਰ ਅਪ੍ਰੈਲ ਚ।
ਇਸ ਵਕਤ ਬਿਲਕੁਲ ਡਰਾਈ ਹੈ ਜੀ, ਕਿਉਂਕਿ ਸਮਾਂ ਵੀ ਬਾਈ ਕਿਹੜਾ ਰਹਿ ਗਿਆ ਮਗਰ, ਹੁਣ ਤਾਂ ਸਾਂਭ ਦਾ ਸਮਾਂ ਰਹਿ ਗਿਆ। ਜਿੰਨੀ ਕੋਈ ਸਾਂਭ ਲੂਗਾ ਓਨਾ ਦੁੱਧ ਲੈ ਲੂਗਾ।
ਥਣ ਥੂਣਾ ਕੱਢਦੀ ਪਸਮਾ ਕੇ ਪੂਰਾ।
ਠੀਕ ਹੈ ਜੀ। ਬਾਕੀ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਤਾਂ ਬਾਈ ਪੱਚੀ ਹਜ਼ਾਰ ਚ ਮਾਨ ਕਰ ਦਿਆਂਗੇ।
ਹੋ ਜੂ ਮਾਨ, ਬੱਚਿਆਂ ਵਾਲਾ ਮੁੱਲ ਹੀ ਆ, ਪੱਚੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ
ਹਾਂ ਹਾਂ, ਖੁੱਲਾ ਕਰਾਂ ਬਾਈ, ਜੇ ਕੋਈ ਬਾਅਦ ਚ ਵੇਚਣੀ ਆਪਾਂ ਲੈ ਵੀ ਲਵਾਂਗੇ ਘਰੇ ਨਹੀਂ।
ਤਿਆਰ ਹੋਈ।
ਹਾਂ,
ਠੀਕ ਆ। ਤੇ ਤਿੰਨ ਨੰਬਰ ਵੀਰੇ ਇਹਦਾ ਸੂਆ?
ਇਹ ਬਾਈ ਪਹਿਲਣ ਵੱਛੀ ਸੂਣਾ, ਦੰਦੋਂ ਨਹੀਂ ਬਾਈ ਚੈੱਕ ਕੀਤੀ ਯਾਰ।
ਦੰਦੋ ਜੀ। ਠੀਕ ਆ।
ਹਾਂ ਹਾਂ, ਨਾ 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 ਬਾਈ, ਚੱਕਰ ਨਹੀਂ, ਠੰਡੀ ਸੀਲ ਆ, ਹੱਥ ਨਿਆਣਾ ਮਾਰੀ, ਕੋਈ ਚੱਕਰ ਹੀ ਨਹੀਂ।
ਆ ਛੋਟੇ ਛੋਟੇ ਸਿੰਗੀ ਜੀ ਆ, ਮਾਰਦੀ ਤਾਂ ਨਹੀਂ? ਠੀਕ ਆ। ਕਿੰਨਾ ਸਮਾਂ ਲੈਂਦੀ ਆ ਜੀ
ਇਹ ਬਾਈ ਲੈ ਜੂ ਦਸ ਦਿਨ ਖੁੱਲੇ ਯਾਰ।
ਡੇਟ ਮੁਤਾਬਕ ਜੀ?
ਹਾਂ, ਹਫਤਾ ਮੰਨ ਕੇ ਕੋਈ।
ਠੀਕ ਆ ਵੀਰੇ। ਕਿੰਨਾ ਪਿਆ ਜੂ ਗਰਮ ਵਾਲੀ ਜੀ?
ਦੁੱਧ ਤਾਂ ਬਾਈ ਯਾਰ ਜਾਣੀ ਪੰਦਰਾਂ ਸੋਲਾਂ ਕਿਲੋ ਪਿਆਊ ਖੁੱਲਾ ਹੀ।
ਠੀਕ ਆ।
ਹਾਂ, ਬਾਕੀ ਤਿਆਰ ਹੋਈ ਵੀ ਹੈ ਚੰਗੀ।
ਤੋਰ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਦੰਦੋਂ ਚੈੱਕ ਨਹੀਂ ਕੀਤੀ ਜੀ। ਪੰਜ ਚਾਰ ਦਿਨ ਲੈ ਜੂਗੀ, ਹਫਤਾ ਵੀ ਲਿਜਾ ਸਕਦੀ ਆ, ਜੇ ਜੀ ਲਾ ਜੇ ਤਾਂ ਪਸ਼ੂ ਵੱਧ ਵੀ ਲੈ ਜੂ। ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। ਤਿਆਰੀ ਇਹਦੀ ਵੀ ਸੋਹਣੀ ਕੀਤੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਚਮਕ ਦਮਕ ਵਾਲੀ ਆ, ਫੇਸ ਕੁਆਲਿਟੀ ਸੋਹਣੀ ਆ, ਨਿੱਗਰ ਆ, ਵਜਨ ਵਾਲੀ ਆ ਜੀ।
ਹਾਂ, ਨਿੱਗਰ ਨੁੱਗਰ ਬਥੇਰੀ ਆ ਬਾਈ।
ਧੋਣ ਤੇ ਵੈਸੇ ਹੀ ਆ ਵੀਰੇ ਤੇ ਮੌਕਾ ਜਾ।
ਇਹ ਤਾਂ ਵੈਸੇ ਹੀ ਆ ਬਾਈ ਮਾੜਾ ਜਿਹਾ। ਹਾਂ, ਇਹ ਤਾਂ ਵੈਸੇ।
ਠੀਕ ਆ ਜੀ। ਤੇ ਚਮਕ ਦਮਕ ਬਹੁਤ ਚੰਗੀ ਆ। ਇਹਦਾ ਛੋਟਾ ਜਿਹਾ ਭਾਅ ਜੀ
ਇਹ ਤਾਂ ਬਾਈ ਅਠਵੰਜਾ ਚੋਂ ਮਾਨ ਤਾਨ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ?
ਹਾਂ, ਠੰਡੀ ਸੀਲ ਆ ਬਥੇਰੀ ਆ, ਕੁਛ ਕਰੀ ਆ।
ਠੀਕ ਆ। ਇਹਦਾ ਬਾਈ ਕਹਿੰਦਾ ਅਠਵੰਜਾ ਹਜ਼ਾਰ ਰੁਪਏ ਚ ਮਾਨਤਾਨ ਹੋ ਜਾਊਗਾ। ਮੁੱਲ ਤਿੰਨੇ ਹੀ ਮੈਨੂੰ ਜਾਇਜ਼ ਲੱਗੇ ਆ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈ ਕੇ ਜਾਣਾ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਠੀਕ ਆ ਜੀ, ਧੰਨਵਾਦ।